ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। Sadi Kheti YouTube channel ਤੇ Sadi Kheti Facebook page ਤੇ ਤੁਹਾਡਾ ਸਵਾਗਤ ਹੈ। ਕਿਸਾਨ ਭਰਾਵੋ, ਅੱਜ ਦੀ ਇਹ ਵੀਡੀਓ ਉਹਨਾਂ ਕਿਸਾਨ ਵੀਰਾਂ ਲਈ ਹੈ ਜਿਨ੍ਹਾਂ ਨੇ ਕੱਦੂ ਵਾਲਾ ਝੋਨਾ ਲਾਇਆਗਾ ਤੇ ਉਸ ਤੋਂ ਬਾਅਦ ਉਹਨਾਂ ਦੇ ਝੋਨੇ ਦੇ ਵਿੱਚ ਨਦੀਨਾਂ ਦੀ ਸਮੱਸਿਆ ਆ ਚੁੱਕੀ ਆ ਤੇ ਉਹਨਾਂ ਨੇ ਪਹਿਲਾਂ ਪਟੀਲਾ ਕਲੋਰ ਦਵਾਈ ਜਿਹੜੀ ਆਪਾਂ ਆਮ ਨਦੀਨਾਂ ਵਾਸਤੇ ਵਰਤਦੇ ਆ ਉਹ ਵੀ ਵਰਤੀ ਸੀ, ਉਸ ਦੇ ਬਾਵਜੂਦ ਵੀ ਉਹ ਤੁਹਾਡੇ ਜਿਹੜੇ ਖੇਤ ਦੇ ਵਿੱਚ ਨਦੀਨ ਹਰੇ ਹੋ ਗਏ ਆ। ਉਹਦਾ ਆਪਾਂ ਇਲਾਜ ਦੱਸਾਂਗੇ। ਕੋਈ ਤੁਹਾਨੂੰ ਸਪਰੇਅ ਕਰਨ ਦੀ ਲੋੜ ਨਹੀਂ, ਕੋਈ ਢੋਲੀ ਚੱਕਣ ਦੀ ਲੋੜ ਨਹੀਂ, ਸਭ ਤੋਂ ਸਸਤਾ ਤੇ ਸਭ ਤੋਂ ਵਧੀਆ ਇਲਾਜ ਤੁਹਾਨੂੰ ਦੱਸਾਂਗੇ। ਜੋ ਕਿਸਾਨ ਵੀਰ ਨਵੇਂ ਆ ਉਹ Sadi Kheti YouTube channel ਨੂੰ ਸਬਸਕ੍ਰਾਈਬ ਕਰ ਲੈਣ ਅਤੇ Sadi Kheti Facebook page ਨੂੰ ਲਾਈਕ ਤੇ ਫੋਲੋ ਕਰ ਲੈਣ। ਕਿਸਾਨ ਭਰਾਵੋ, ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਇਸ ਵਾਰ ਕੀ ਜਿਹੜੇ ਬਾਰਿਸ਼ਾਂ ਜਾਂ ਮੀਂਹ ਨੇ ਉਹ ਬਹੁਤ ਲੇਟ ਹੋਏ ਨੇ, ਜਿਹਦੇ ਕਰਕੇ ਕਿਸਾਨ ਭਰਾਵਾਂ ਕੋਲੇ ਜਿਨ੍ਹਾਂ ਕੋਲੇ ਪਾਣੀ ਦੇ ਸਾਧਨ ਘੱਟ ਸੀਗੇ ਉਹ ਆਪਣੇ ਖੇਤ ਦੇ ਵਿੱਚ ਜਿਹੜਾ ਪਹਿਲੇ ਬਾਰਾਂ ਤੋਂ ਪੰਦਰਾਂ ਦਿਨ ਪਾਣੀ ਖੜਾ ਰੱਖਣਾ ਹੁੰਦਾਗਾ ਦਵਾਈ ਪਾ ਕੇ, ਜਿਹਦੇ ਨਾਲ ਕਿ ਆਪਣੇ ਜਿਹੜੇ ਖੇਤਾਂ ਵਿੱਚ ਨਦੀਨਾਂ ਦੀ ਸਮੱਸਿਆ ਗੀ ਉਹ ਨਹੀਂ ਆਉਂਦੀ, ਉਹ ਉਹਨਾਂ ਤੋਂ ਪਾਣੀ ਖੜਾ ਨਹੀਂ ਹੋ ਸਕਿਆ, ਕਿਉਂਕਿ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਸੀਗੀ ਤੇ ਮੀਂਹ ਪਏ ਨਹੀਂ ਗੇ ਅਤੇ ਪਾਣੀ ਦਾ ਪ੍ਰਬੰਧ ਕਿਸਾਨ ਭਰਾਵਾਂ ਕੋਲੇ ਘੱਟ ਸੀਗਾ। ਉੱਥੇ ਨਦੀਨ ਜਿਹੜੇ ਦਵਾਈ ਜਿਹੜੀ ਆਪਣੀ ਪਟੀਲਾ ਕਲੋਰ ਪਾਉਣ ਦੇ ਬਾਵਜੂਦ ਵੀ ਹਰੇ ਹੋ ਚੁੱਕੇ ਆ। ਹੁਣ ਕਿਸਾਨ ਭਰਾਵੋ, ਜਿਵੇਂ ਆਪਾਂ ਜਾਣਦੇ ਆਂਗੇ ਕਿ ਇੱਕ ਦਵਾਈ ਆਉਂਦੀ ਹੈਗੀ ਬਿਸਪੈਰੀ ਬੈਕ ਜਾਂ ਜਿਹਨੂੰ ਆਪਾਂ ਨੋਮਨੀ ਗੋਲਡ ਦੇ ਨਾਲ ਜਾਣਦੇ ਆਂਗੇ, ਉਹ ਇੱਕ ਤਾਂ ਬਹੁਤ ਜ਼ਿਆਦਾ ਮਹਿੰਗੀ ਹੈਗੀ, ਨੰਬਰ ਦੋ ਤੇ ਉਸ ਨੂੰ ਉਹਨੂੰ ਸਪਰੇਅ ਕਰਨਾ ਪਊਗਾ ਆਪਾਂ ਨੂੰ। ਤੇ ਜਿਹੜੀ ਕੱਦੂ ਦੇ ਵਿੱਚ ਸਪਰੇਅ ਕਰਨੀ ਆ, ਜਿਹੜੇ ਤਾਂ ਹੈਗੇ ਰੇਤੇ ਵਾਲੇ ਵਾਹਣ ਉੱਥੇ ਤਾਂ ਚੱਲ ਕਿਸਾਨ ਭਰਾ ਔਖੇ ਸੌਖੇ ਸਪਰੇਅ ਕਰ ਲੈਣਗੇ, ਪਰ ਜਿਹੜੇ ਹੈਗੇ ਡਾਕਰ ਜ਼ਮੀਨਾਂ ਉੱਥੇ ਤਾਂ ਉਹ ਐ ਮੰਨ ਕੇ ਚੱਲੋ ਫੁੱਟ ਫੁੱਟ ਤਾਂ ਪੈਰ ਹੀ ਉਹਦੇ ਵਿੱਚ ਖੁੱਭੀ ਜਾਂਦਾਗਾ, ਉੱਪਰੋਂ ਕਿਸਾਨ ਭਰਾ ਢੋਲੀ ਉਹਦੇ ਵਿੱਚ ਕਿਵੇਂ ਚੱਕ ਕੇ ਕਿਵੇਂ ਉਹਦੇ ਵਿੱਚ ਸਪਰੇਅ ਕਰੂਗਾ। ਜਿਹੜਾ ਕਿ ਇਹ ਸਪਰੇਅ ਵਾਲਾ ਜਿਹੜਾ ਕੰਮ ਆ ਇਹ ਬਹੁਤ ਮੁਸ਼ਕਲ ਆਗਾ। ਤੇ ਹੁਣ ਆਪਾਂ ਕੀ ਕਰਨਾਗਾ, ਤੁਹਾਨੂੰ ਇੱਕ ਇਹੋ ਜਿਹੀ ਦਵਾਈ ਦੱਸਾਂਗਾ ਦੱਸੂਗਾ ਜਿਹੜੀ ਆਪਣੇ ਕਿਸਾਨ ਭਰਾਵਾਂ ਦੀ ਵਰਤੀ ਹੋਈ ਆ ਤੇ ਬਹੁਤ ਵਧੀਆ ਜਿਹਦਾ ਰਿਜ਼ਲਟ ਆ, ਤੇ ਕੋਈ ਤੁਹਾਨੂੰ ਢੋਲੀ ਚੱਕਣ ਦੀ ਲੋੜ ਨਹੀਂ ਤੇ ਕੋਈ ਤੁਹਾਨੂੰ ਸਪਰੇਅ ਕਰਨ ਦੀ ਲੋੜ ਨਹੀਂ। ਤੁਸੀਂ ਕਰਨਾ ਕੀ ਆ, ਤੁਸੀਂ ਬਾਜ਼ਾਰ ਦੇ ਵਿੱਚੋਂ ਦਵਾਈ ਲੈ ਕੇ ਆਉਣੀ, ਅਨੀਲੋਫੋਸ ਨਾਂ ਦਾ ਇੱਕ ਸਾਲਟ ਆ ਜਿਹਦੇ ਕਈ ਬ੍ਰਾਂਡ ਨੇਮ ਤੇ ਵੀ ਆਪਾਂ ਨੂੰ ਮਿਲ ਜੂ, ਜਿਵੇਂ ਅਨੀਲੋ ਗਾਰਡ ਹੋ ਗਈ, ਕੁਛ ਹੋਰ ਕਈ ਕੰਪਨੀਆਂ ਇਹਨੂੰ ਬਣਾ ਰਹੀਆਂ ਨੇ, ਉਹ ਤੁਸੀਂ ਦਵਾਈ ਲੈਣੀ ਹੈਗੀ। ਇਹ ਦਵਾਈ ਦੀ ਇੱਕ ਖਾਸੀਅਤ ਆ ਵੀ ਇਹ ਹਰੇ ਹੋਏ ਕੱਖਾਂ ਨੂੰ ਵੀ ਤੁਹਾਡੇ ਨੂੰ ਮਾਰੂਗੀ। ਕਰਨਾ ਕੀ, ਤੁਸੀਂ ਆਪਣੇ ਝੋਨੇ ਨੂੰ ਪਾਣੀ ਨਾਲ ਭਰ ਲੈਣਾਗਾ ਇੱਕ ਖਿਆਲ ਰੱਖਣਾਗਾ ਵੀ ਤੁਹਾਡੇ ਜਿਹੜੇ ਨਦੀਨ ਨੇ ਉਹ ਪਾਣੀ ਦੇ ਵਿੱਚ ਡੁੱਬੇ ਹੋਣੇ ਚਾਹੀਦੇ ਆ ਤੇ ਤੁਹਾਡਾ ਝੋਨਾ ਪਾਣੀ ਦੇ ਵਿੱਚ ਨਹੀਂ ਡੁੱਬਿਆ ਹੋਣਾ ਚਾਹੀਦਾ। ਤੇ ਨੀਵੇਂ ਜਿਹੜੇ ਖੇਤ ਨੇ ਉੱਥੇ ਤੁਸੀਂ ਪੂਰੀ ਗੌਰ ਨਾਲ ਇਹ ਦਵਾਈ ਵਰਤਣੀ ਹੈ, ਕਿਉਂਕਿ ਕਈ ਵਾਰੀ ਕੀ ਹੁੰਦਾ, ਮੀਂਹ ਜ਼ਿਆਦਾ ਪੈਣ ਕਰਕੇ ਪਾਣੀ ਵੱਧ ਵੱਧ ਸਕਦਾਗਾ, ਜਿਹਦੇ ਨਾਲ ਕਿ ਤੁਹਾਡੇ ਜਿਹੜੇ ਝੋਨੇ ਦਾ ਉਹ ਨੁਕਸਾਨ ਹੋ ਸਕਦਾਗਾ। ਤੇ ਦੋ ਤੋਂ ਤਿੰਨ ਦਿਨ ਤੁਸੀਂ ਪਾਣੀ ਖੜਾ ਰੱਖਣਾਗਾ ਉਹਦੇ ਆਪਣੇ ਝੋਨੇ ਦੇ ਵਿੱਚ ਤੇ ਉਹਨੂੰ ਕੱਖਾਂ ਨੂੰ ਪੂਰਾ ਡਬੋ ਕੇ ਰੱਖਣਾਗਾ। ਉਹਦੇ ਨਾਲ ਕੀ ਹੈ, ਜਿੰਨੇ ਤੁਹਾਡੇ ਹਰੇ ਹੋਏ ਕੱਖ ਨੇ, ਚਾਹੇ ਉਹ ਚੌੜੇ ਪੱਤੇ ਵਾਲੇ ਆ, ਚਾਹੇ ਉਹ ਬਰੀਕ ਤਿੱਖੇ ਪੱਤੇ ਵਾਲੇ ਹੈਗੇ, ਉਹ ਤੁਹਾਡੇ ਸਾਰੇ ਉਹ ਦਵਾਈ ਨੇ ਬਹੁ ਮਾਰ ਦੇਣੇ ਹੈਗੇ। ਬਹੁਤ ਵਧੀਆ ਉਹਦਾ ਰਿਜ਼ਲਟ ਆਪਾਂ ਵਰਤਿਆ। ਤੇ ਇਹ ਤੁਸੀਂ ਕਰ ਲੈਣਾਗਾ, ਇਹਦੇ ਵਿੱਚ ਤੁਹਾਨੂੰ ਕੋਈ ਸਪਰੇਅ ਕਰਨ ਦੀ ਲੋੜ ਨਹੀਂ ਤੇ ਕੋਈ ਤੁਹਾਨੂੰ ਢੋਲੀ ਚੱਕਣ ਦੀ ਲੋੜ ਨਹੀਂ। ਤੁਹਾਨੂੰ ਸੌ ਪਰਸੈਂਟ ਰਿਜ਼ਲਟ ਇਹਦਾ ਮਿਲੂਗਾ ਨਦੀਨਾਂ ਤੋਂ। ਕਿਸਾਨ ਭਰਾਵੋ, ਜੇਕਰ ਇਸ ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਤਾਂ ਜੋ ਆਪਣੇ ਕਿਸਾਨ ਭਰਾਵਾਂ ਦਾ ਜਿਹੜਾ ਮਸਲਾ ਗਾ ਉਹ ਕੱਖਾਂ ਦਾ ਜਾਂ ਨਦੀਨਾਂ ਦਾ ਮਸਲਾ, ਜਿਹੜੇ ਹਰੇ ਹੋ ਗਏ ਉਹਨਾਂ ਦੇ ਕੱਦੂ ਵਾਲੇ ਝੋਨੇ 'ਚ, ਇੱਕ ਤਾਂ ਰੁਪਈਏ ਘੱਟ ਸਸਤੀ ਹੈਗੀ। ਇਹਦੀ ਡੋਜ਼ ਪੰਜ ਸੌ ਤੋਂ ਛੇ ਸੌ ਗ੍ਰਾਮ ਪ੍ਰਤੀ ਛੇ ਸੌ ਐਮ ਐਲ ਪ੍ਰਤੀ ਏਕੜ ਹੈਗੀ। ਇਹ ਤੁਸੀਂ ਜਿਵੇਂ ਆਪਣੀ ਆਮ ਦੂਜੀ ਦਵਾਈ ਜਿਹੜੀ ਵਰਤਦੇ ਹੋ ਤੁਸੀਂ ਕੱਖਾਂ ਵਾਲੀ ਪਟੀਲਾ ਕਲੋਰ ਪੰਜਾਹ ਪਰਸੈਂਟ ਜਿਹੜੀ ਆਪਾਂ ਬੋਤਲ 'ਚ ਪਾ ਕੇ ਛਿੱਟਾ ਦੇ ਦਿੰਦੇ ਆ, ਸੇਮ ਉਸੇ ਤਰ੍ਹਾਂ ਤੁਸੀਂ ਇਹਨੂੰ ਵਰਤ ਸਕਦੇ ਹੋ। ਬਹੁਤ ਵਧੀਆ ਰਿਜ਼ਲਟ ਆ। ਕਿਸਾਨ ਭਰਾਵੋ, ਬਹੁਤ ਬਹੁਤ ਧੰਨਵਾਦ।